ਫਗਵਾੜਾ ਦੇ ਮਾਨਸਾ ਦੇਵੀ ਨਗਰ ਵਿਖੇ ਆਟੋ ਖੜਾ ਕਰਨ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਇੱਕ ਵਿਅਕਤੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਸਾਰੀ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦੇ ਪਿਤਾ ਮਹਿੰਦਰਪਾਲ ਵਾਸੀ ਮਾਨਸਾ ਦੇਵੀ ਨਗਰ, ਜੋ ਕਿ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸੈਰ ਲਈ ਗਏ ਸਨ। ਕੁਝ ਸਮਾਂ ਪਹਿਲਾਂ ਹੀ ਉਹਨਾਂ ਦੀ ਆਪਣੇ ਮੁਹੱਲੇ ਦੇ ਹੀ ਵਿਅਕਤੀ ਨਾਲ ਆਟੋ ਖੜਾ ਕਰਨ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। ਗੁਰਪ੍ਰੀਤ ਦੇ ਦੱਸਣ ਮੁਤਾਬਕ ਉਸ ਰੰਜਿਸ਼ ਕਾਰਨ ਹੀ ਅੱਜ ਉਸ ਦੇ ਪਿਤਾ ਨਾਲ ਕੁੱਟਮਾਰ ਕੀਤੀ ਗਈ ਹੈ। ਉਸ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ।
ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ। ਮੇਰੇ ਫਾਦਰ ਸਾਹਿਬ ਮਹਿੰਦਰਪਾਲ ਜੀ, ਸੜਸਠ ਈਅਰ ਓਲਡ ਹੈਗੇ ਆ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆ ਜਾਏ ਆ?
ਅੱਜ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ, ਸਾਢੇ ਚਾਰ ਵਜੇ ਕਰੀਬ ਫਾਦਰ ਸਾਹਿਬ ਡੇਲੀ ਚਾਰ ਵਜੇ ਸੈਰ ਕਰਨ ਜਾਂਦੇ ਆ ਤੇ ਸਾਢੇ ਚਾਰ ਵਜੇ ਦੇ ਕਰੀਬ ਸਾਡੇ ਗੁਆਂਢੀ ਆਟੋ ਚਲਾਉਂਦਾ ਤੇ ਕੋਈ ਨਾ ਕੋਈ ਪੁਰਾਣੀ ਕੋਈ ਗੱਲਬਾਤ ਆਟੋ ਖੜਾ ਕਰਨ ਦੇ ਵਿੱਚ ਇਹਨਾਂ ਨੇ ਮਨਾ ਕਰ ਕੀਤਾ ਸੀਗਾ ਉਹਨੂੰ, ਆਟੋ ਇੱਥੇ ਖੜਾ ਨਹੀਂ ਕਰਨਾ ਘਰ ਦੇ ਲਾਗੇ ਜਾਂ ਕਿੱਦਾਂ ਕੁਛ ਇੱਦਾਂ। ਤੇ ਉਹਦੇ ਉਹ ਆਪਣੇ ਮਨ ਵਿੱਚ ਗੱਲ ਰੱਖ ਕੇ ਉਹਨੇ ਇਕੱਲਿਆਂ ਨੂੰ ਦੇਖ ਕੇ ਤੇ ਉਹਨੇ ਸਿਰ ਫਾਦਰ ਸਾਹਿਬ ਦੇ ਸਿਰ 'ਤੇ ਰੋਡਾਂ ਮਾਰੀਆਂ, ਕੀ ਮਾਰਿਆ ਉਹ ਇਹਨਾਂ ਨੂੰ ਪਤਾ ਨਹੀਂ ਲੱਗਾ ਕੀ ਮਾਰਿਆ, ਮਤਲਬ ਇੱਧਰ ਹੀ ਕੋਈ ਚੀਜ਼ ਮਾਰੀ ਜਿਹਦੇ ਨਾਲ ਉਹਨੇ ਸਿਰ 'ਤੇ ਟੱਕ ਲਾ ਕੇ ਤੇ ਮੋਰ ਇਹਨਾਂ ਦੀ ਮੌਤ ਹੋਈ।
ਅੱਜ ਸਵੇਰੇ ਹਮਲਾ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ?
ਇਕੱਲਾ ਸੀਗਾ ਜੀ ਉਹ, ਅਹ, ਅਹ, ਇਕੱਲਾ ਸੀਗਾ ਉਹ, ਇਕੱਲਾ ਸਿੰਗਲ ਪਰਸਨ ਸੀਗਾ।
ਹੈਂ ਜੀ, ਇਕੱਲਾ ਹੀ ਸੀਗਾ। ਉਹਦਾ ਨਾਂ ਕੁਝ ਪਤਾ ਕੀ?
ਹਾਂਜੀ, ਲਵਲੀ, ਉਹਦਾ ਉਹਦਾ ਲਵਲੀ ਆਟੋ ਵਾਲਾ ਕਹਿੰਦੇ ਆ।
ਕਿੱਥੇ ਦਾ ਰਹਿਣ ਵਾਲਾ ਉਹ?
ਸਾਡੇ ਘਰ ਦੇ ਨਾਲ ਬਿਲਕੁਲ ਨਿਊ ਮਨਸਾ ਦੇ, ਹਾਂਜੀ, ਨਿਊ ਮਨਸਾ ਦੇ ਵੀ ਹੈ।
ਘਰ ਮਾਨਸਾ ਦੇਵੀ ਨਗਰ ਰਹਿੰਦੇ। ਤੇ ਕੀ ਮ- ਕੀ ਮੰਗ ਰੱਖਦੇ ਆਪਾਂ?
ਅਸੀਂ ਇਹ ਕਹਿੰਦੇ ਮਤਲਬ ਕਿ ਸਰਕਾਰ ਸਾਡੀ ਸੁਣਵਾਈ ਕਰੇ, ਮਤਲਬ ਕਾਨੂੰਨੀ ਕਾਰਵਾਈ ਸਾਡੀ ਮਤਲਬ ਪ੍ਰੋਪਰ ਹੋਵੇ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ, ਪਰ ਸਾਡੇ ਫਾਦਰ ਸਾਹਿਬ ਦੇ ਬਿਆਨ ਦੇਣ ਦੇ ਮਤਲਬ ਮੁਤਾਬਿਕ ਹੈ ਨਹੀਂ ਜੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਆਏ ਸੀਗੇ, ਮਤਲਬ ਕਿ ਉਹਨਾਂ ਨੇ ਵੀ ਮਤਲਬ ਪੁੱਛਿਆ ਤੇ ਬਿਆਨ ਦੇਣ ਦੇ ਹਾਲਤ ਹੈ ਨਹੀਂ, ਫਿਰ ਅਨਫਿਟ ਆਏ।
ਤੇ ਉਹ ਬੰਦੇ ਨਾਲ ਤੁਹਾਡੀ ਜਿਹੜੀ ਨਾਲ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ, ਉਹਨਾਂ ਨੇ ਇੱਕ ਉਹਦਾ ਮਤਲਬ ਕਿ ਉਹਨੂੰ ਪੁੱਛਿਆ ਸੀਗਾ ਤੇ ਉਹ ਸਾਨੂੰ ਮੁੜ ਕੇ ਫੇਰ ਦੁਬਾਰਾ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ ਤੇ ਮਤਲਬ ਕਿ ਸਾਡੇ ਮਤਲਬ ਘਰ ਵਿੱਚ ਆ, ਮਤਲਬ ਗੁਆਂਢੀ ਆ, ਇਸ ਕਰਕੇ ਫੇਰ ਦੁਬਾਰਾ ਬੋਲਣ ਲੱਗ ਪਿਆ। ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਜਾ ਕੇ ਹਟਿਆ।